ਹੱਥ ਜੋੜ ਵਾਸਤੇ ਪਾਵਾਂ, ਕਰਾਂ ਜੱਗ ਲਈ ਰੋਜ਼ ਦੁਆਵਾਂ। ਹੱਥ ਜੋੜ ਵਾਸਤੇ ਪਾਵਾਂ, ਕਰਾਂ ਜੱਗ ਲਈ ਰੋਜ਼ ਦੁਆਵਾਂ। ਸਦਾ ਕਰੀਂ ਤੂੰ ਠੰਡੀਆਂ ਛਾਵਾਂ ਦਾਤਿਆ। ਦਾਸ ਦੀ ਅਰਜੀ ਐ, ਦਾਸ ਦੀ ਅਰਜੀ ਐ। ਸਭ ਨਗਰਾਂ ਦੇ ਵਿੱਚ ਖੁਸ਼ੀਆਂ ਖੇੜੇ ਵੰਡ ਦਾਤਾ। ਇੱਕ ਦੂਜੇ ਨੂੰ ਕਿਉਂ ਜਗਤ ਰਿਹਾ ਹੈ ਭੰਡ ਦਾਤਾ। ਸਭ ਨਗਰਾਂ ਦੇ ਵਿੱਚ ਖੁਸ਼ੀਆਂ ਖੇੜੇ ਵੰਡ ਦਾਤਾ। ਇੱਕ ਦੂਜੇ ਨੂੰ ਕਿਉਂ ਜਗਤ ਰਿਹਾ ਹੈ ਭੰਡ ਦਾਤਾ। ਤੇਰੇ ਦਰ ਤੇ ਕਰਾਂ ਦੁਆਵਾਂ, ਚਿੱਤ ਚਰਨਾਂ ਦੇ ਵਿੱਚ ਲਾਵਾਂ। ਹਾਂ, ਦਰ ਤੇ ਕਰਾਂ ਦੁਆਵਾਂ, ਚਿੱਤ ਚਰਨਾਂ ਦੇ ਵਿੱਚ ਲਾਵਾਂ। ਸਦਾ ਰੱਖੀਂ ਤੂੰ ਠੰਡੀਆਂ ਛਾਵਾਂ ਦਾਤਿਆ। ਦਾਸ ਦੀ ਅਰਜੀ ਐ, ਦਾਸ ਦੀ ਅਰਜੀ ਐ। ਤੇਰੀ ਰਹਿਮਤ ਦੇ ਨਾਲ ਸੁਖੀ ਬਸੇ ਸੰਸਾਰ ਦਾਤਾ। ਸਦਾ ਇੱਕ ਦੂਜੇ ਦਾ ਵੱਧਦਾ ਰਹੇ ਕੰਮਕਾਰ ਦਾਤਾ। ਤੇਰੀ ਰਹਿਮਤ ਦੇ ਨਾਲ ਸੁਖੀ ਬਸੇ ਸੰਸਾਰ ਦਾਤਾ। ਸਦਾ ਇੱਕ ਦੂਜੇ ਦਾ ਵੱਧਦਾ ਰਹੇ ਵਪਾਰ ਦਾਤਾ। ਮਨੋਂ ਬੈਰ ਵਿਰੋਧ ਨੂੰ ਕੱਢ ਦੇ, ਜੂੜ ਕੱਟੜਪੁਣੇ ਵਾਲਾ ਵੱਢ ਦੇ, ਬੁੱਲੇ ਠੰਡੀ ਹਵਾ ਦੇ ਛੱਡ ਦੇ ਦਾਤਿਆ। ਦਾਸ ਦੀ ਅਰਜੀ ਐ, ਦਾਸ ਦੀ ਅਰਜੀ ਐ।